ਦੇਖੋ, ਥੋੜ੍ਹੀ ਦੇਰ ਚੱਲ ਕੇ ਹੀ ਆਪਾਂ ਨੂੰ ਕੀ ਦਿਖਿਆ ਅੱਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਹੀ, ਤੇ ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ 'ਚ। ਅੱਜ ਆਪਾਂ ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਕਿ ਜਿਹਦੀ ਤੁਹਾਨੂੰ ਅੱਜ ਜਿਸ ਸਥਾਨ ਦੇ ਆਪਾਂ ਦਰਸ਼ਨ ਕਰਾਉਣੇ ਆ, ਇਹ ਲਾਸਟ ਟਾਈਮ ਮੈਂ ਵੀਡੀਓ ਕੁਝ 8 ਤੋਂ 9 ਮਹੀਨੇ ਪਹਿਲਾਂ ਇੱਕ ਬਣਾਈ ਸੀਗੀ ਤੇ ਉਦੋਂ ਥੋੜ੍ਹਾ ਕਹਿ ਲਓ ਕੰਮ ਨਵਾਂ ਸੀਗਾ ਜਾਂ ਸਬਸਕ੍ਰਾਈਬਰ ਵੀ ਇੰਨੇ ਨਹੀਂ ਸੀ, ਇੱਕ ਥੋੜ੍ਹਾ ਉਹ ਫੁੱਲ ਸਕਰੀਨ 'ਚ ਵੀਡੀਓ ਨਹੀਂ ਬਣ ਪਾਈ ਸੀ। ਤੇ ਉਹਦੇ ਰਿਗਾਰਡਿੰਗ ਮੈਂ ਰੀਸੈਂਟ ਸ਼ਾਰਟ ਪਾਇਆ ਸੀਗਾ ਕਰੀਬ ਮਹੀਨਾ ਕੁ ਪਹਿਲਾਂ, ਤੇ ਉਹਦੇ ਤੇ ਬਹੁਤ ਸੰਗਤ ਦੇ ਕੁਐਸਚਨ ਸੀਗੇ ਕਿ ਗੁਰਦੁਆਰਾ ਸਾਹਿਬ ਕਿੱਥੇ ਹੈ ਜਾਂ ਇਹਦਾ ਹੁਣ ਕਿੰਨਾ ਕੁ ਕੰਮ ਹੋ ਚੁੱਕਿਆ ਜਾਂ ਨਹੀਂ, ਜਾਂ ਤੁਸੀਂ ਇਹ ਕਦੋਂ ਦੀ ਵੀਡੀਓ ਹੈ ਜਾਂ ਕਿੱਦਾਂ ਹੈ। ਉਹਦੇ ਬਾਰੇ ਲੋਕਾਂ ਨੂੰ ਮਤਲਬ ਕੁਐਸਚਨ ਮੈਨੂੰ ਕਮੈਂਟਾਂ 'ਚ ਕੀਤੇ ਸੀਗੇ। ਤੇ ਉਹ ਗੁਰਦੁਆਰਾ ਸਾਹਿਬ ਹੈ ਗੁਰੂ ਕੀ ਨੜ ਸਾਹਿਬ, ਜੋ ਕਿ ਗੁਰੂ ਕਾ ਲਾਹੌਰ ਦੇ ਵਿੱਚ ਹੀ ਸਥਿਤ ਹੈ। ਹੁਣ ਸਾਹਮਣੇ ਤੁਹਾਨੂੰ ਮੈਂ ਇੱਕ ਵਾਰ ਸਮਝਾ ਦਿੰਨਾ ਕਿ ਜਿਵੇਂ ਆਪਾਂ ਗੁਰੂ ਕਾ ਲਾਹੌਰ ਆਉਂਦੇ ਹਾਂ, ਸਾਹਮਣੇ ਤੁਹਾਨੂੰ ਦਿਖਦਾ ਹੈ, ਇਹ ਇੱਥੋਂ ਸ਼ੁਰੂ ਹੋ ਜਾਂਦਾ ਆ ਇੱਕ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਗੇਟ ਜਿਹੜਾ ਦਿਖ ਰਿਹਾ, ਇਹ ਤ੍ਰਿਵੇਣੀ ਸਾਹਿਬ ਹੈ। ਉਸ ਤੋਂ ਅੱਗੇ ਗੁਰੂ ਕਾ ਲਾਹੌਰ ਜੋ ਮੇਨ ਗੁਰਦੁਆਰਾ ਸਾਹਿਬ, ਨਾਲੇ ਪੌੜ ਸਾਹਿਬ ਹੈ, ਇੱਕ ਮੇਨ ਗੁਰਦੁਆਰਾ ਸਾਹਿਬ ਜਿੱਥੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਆਨੰਦ ਕਾਰਜ ਹੋਏ ਸੀਗੇ। ਇਹ ਉਹ ਏਰੀਆ ਗੁਰੂ ਕਾ ਲਾਹੌਰ। ਤੇ ਇਸ ਤੋਂ ਹੀ ਜਸਟ ਪਹਿਲਾਂ ਆ ਜਿਵੇਂ ਰੋਡ ਤੁਸੀਂ ਦੇਖ ਰਹੇ ਹੋ, ਇੱਕ ਰਸਤਾ ਕੱਟਦਾ ਹੈ ਤੇ ਆ ਸਾਹਮਣੇ ਲਿਖਿਆ ਹੋਇਆ ਨੜ ਸਾਹਿਬ, ਗੁਰਦੁਆਰਾ ਨੜ ਸਾਹਿਬ, ਤੇ ਇਹਨੂੰ ਆਪਾਂ ਗੁਰੂ ਕੀ ਨੜ ਸਾਹਿਬ ਬੋਲ ਦਿੰਦੇ ਗੁਰਦੁਆਰਾ ਸਾਹਿਬ। ਇਹ ਇਤਿਹਾਸਿਕ ਸਥਾਨ ਹੈ ਜੀ ਦਸਵੇਂ ਪਾਤਸ਼ਾਹੀ ਦਾ ਜੀ। ਤੇ ਆਜੋ ਫਿਰ ਤੁਹਾਨੂੰ ਆਪਾਂ ਇਹਦੇ ਬਾਰੇ ਪਾਈਏ ਚਾਨਣਾ, ਤੇ ਜਿਹੜੀ ਕੁਐਸਚਨਿੰਗ ਸੀਗੀ ਸੰਗਤਾਂ ਦੀ, ਉਹਨੂੰ ਵੀ ਕਰਦੇ ਆ ਕਲੀਅਰ। ਸਿੱਧਾ ਹੀ ਮਿਲਦੇ ਆ ਫਿਰ ਹੁਣ ਗੁਰਦੁਆਰਾ ਸਾਹਿਬ ਦੇ ਬਾਹਰ, ਜਿੱਥੇ ਉਹ ਰੋਡ ਅੰਦਰ ਨੂੰ ਕੱਟਦਾ ਹੈ। ਕੁਝ ਰੋਡ ਰਸਤਾ ਹੈਗਾ ਅੰਦਰ ਨੂੰ ਕੱਚਾ ਜਾਂਦਾ ਹੈ, ਬਾਕੀ ਆਹ ਤੁਸੀਂ ਰੋਡ ਦੇਖ ਰਹੇ ਹੋ ਮੇਨ ਕੰਕਰੀਟ ਵਾਲਾ, ਇਹ ਰੋਡ ਜਾਂਦਾ ਹੈ। ਅੱਗੇ ਨੂੰ ਕੁਝ ਹਿੱਸਾ ਹੈ ਜਿਹੜਾ ਆਪਣਾ ਪੈਦਲ ਜਾਣਾ ਪੈਂਦਾ, ਉੱਥੇ ਤੇ ਮੈਂ ਤੁਹਾਨੂੰ ਦੁਬਾਰੇ ਫਿਰ ਕੰਟੀਨਿਊ ਕਰ ਲਾਂਗਾ ਵੀਡੀਓ ਨੂੰ। ਬਾਕੀ ਮਿਲਦੇ ਹਾਂ ਸਿੱਧਾ ਅੱਗੇ।
ਲਓ ਜੀ, ਤੁਸੀਂ ਕਰੋ ਦਰਸ਼ਨ। ਕਰੀਬ ਉਸ ਪੁਆਇੰਟ ਤੋਂ ਜਿੱਥੇ ਮੈਂ ਤੁਹਾਨੂੰ ਦੱਸਿਆ ਸੀਗਾ ਪਹਿਲਾਂ, ਇਹ ਰਸਤਾ ਕੱਟਦਾ ਹੈ ਜਿੱਥੇ ਖੜਿਆ ਸੀ, ਉਸ ਪੁਆਇੰਟ ਤੋਂ ਕਰੀਬ 2 ਕਿਲੋਮੀਟਰ ਅੱਗੇ ਤੁਸੀਂ ਬੋਲ ਸਕਦੇ ਹੋ। ਇੱਥੇ ਸਾਹਮਣੇ ਬੋਰਡ ਲੱਗਿਆ ਤੁਹਾਨੂੰ ਮਿਲ ਜਾਏਗਾ, ਗੁਰੂ ਕੀ ਨੜ ਸਾਹਿਬ। ਤੇ ਰਸਤਾ ਇਹਦਾ ਕੁਛ ਇਸ ਟਾਈਪ ਦਾ ਹੈ, ਹਾਲੇ ਵੀ ਕੁਛ ਐਵੇਂ ਦਾ ਹੀ ਹੈ। ਹਾਂ, ਪਹਿਲਾਂ ਇੱਥੇ ਇੱਕ ਖੱਡ ਵਗਦੀ ਹੁੰਦੀ ਸੀਗੀ। ਇਹ ਸਾਹਮਣੇ ਜਿਹੜਾ ਤੁਸੀਂ ਪੈਪ ਦੇਖ ਰਹੇ ਹੋ, ਇਹ ਦੱਬਿਆ ਹੋਇਆ, ਪਹਿਲਾਂ ਉਰੇ ਖੱਡ ਹੀ ਸੀਗੀ ਤੇ ਹੁਣ ਕੁਛ ਪੈਪ ਦਬਾ ਕੇ ਇਹਦੇ ਰਸਤਾ ਜਿਹਾ ਬਣਾਇਆ। ਦੇਖਦੇ ਹਾਂ, ਵੈਸੇ ਤਾਂ ਅੱਗੇ ਗੱਡੀ ਜਾਂਦੀ ਨਹੀਂ, ਲੇਕਿਨ ਟਰਾਈ ਕਰਦੇ ਹਾਂ ਕਿੰਨੀ ਕੁ ਜਾਂਦੀ ਹੈ, ਤੇ ਬਾਕੀ ਆਪਾਂ ਨੂੰ ਤੁਰ ਕੇ ਜਾਣਾ ਪੈਣਾ। ਆਓ ਚਲੀਏ। ਹਾਂਜੀ, ਇਹ ਹੈ ਜੀ ਉਹ ਅੱਗੇ ਰਸਤਾ। ਤੇ ਫਿਲਹਾਲ ਬਰਸਾਤ ਪਈ ਹੋਣ ਕਰਕੇ ਜਿਵੇਂ ਦੇਖੋ ਪਾਣੀ ਜਾ ਰਿਹਾ, ਇਹ ਮਿੱਟੀ ਓਪਰੀ ਪਾਈ ਹੈ ਇਹਨਾਂ ਨੇ, ਕੱਚੀ ਆ ਹਲੇ, ਤੇ ਫਿਰ ਇੱਥੇ ਨਹੀਂ ਜਾਇਆ ਜਾ ਸਕਦਾ। ਪੈਰ ਵੀ ਮੇਰੇ ਖੁੱਭ ਰਹੇ ਆ, ਜੇ ਤੁਸੀਂ ਦੇਖ ਰਹੇ ਹੋ ਨਿਸ਼ਾਨ, ਤੇ ਸਮਝ ਸਕਦੇ ਵੀ ਇੱਥੇ ਗੱਡੀ ਲੰਘਣ ਦੇ ਫਿਲਹਾਲ ਆਸਾਰ ਜਿਹੜੇ ਆ ਉਹ ਨਹੀਂ ਹੈ। ਤੇ ਆਓ ਫਿਰ ਆਪਾਂ ਚੱਲੀਏ, ਦੇਖੋ ਜਰਾ ਤੁਸੀਂ ਰਸਤਾ ਕਿਵੇਂ ਦਾ। ਤੇ ਮੈਂ ਜ਼ਿਆਦਾ ਲੰਬੀ ਨਹੀਂ ਖਿੱਚਦਾ ਵੀਡੀਓ, ਆਪਾਂ ਸਿੱਧਾ ਉਸ ਸਥਾਨ ਤੇ ਹੀ ਰੋਕਾਂਗੇ, ਲੇਕਿਨ ਵਿੱਚ ਤੁਹਾਨੂੰ ਇੱਕ ਥੋੜਾ ਥੋੜਾ ਰਸਤੇ ਦਾ ਮੈਂ ਜ਼ਰੂਰ ਵਿਊ ਦੇਣਾ ਚਾਹੂੰਗਾ। ਇਹ ਦੇਖੋ ਰਸਤਾ ਕਿਵੇਂ ਦਾ, ਤੇ ਨਾਲ ਨਾਲ ਚੱਲ ਰਹੀ ਹੈ ਖੱਡ ਇੱਧਰ, ਤੇ ਆਹ ਕੁਛ ਛੋਟੀ ਛੋਟੀਆਂ ਪਹਾੜੀਆਂ ਟਾਈਪ, ਤੇ ਬਾਕੀ ਰਸਤਾ ਹੈ। ਦੇਖੋ, ਥੋੜੀ ਦੇਰ ਚੱਲ ਕੇ ਹੀ ਆਪਾਂ ਨੂੰ ਕੀ ਦਿਖਿਆ ਅੱਗੇ। ਇਹ ਬੜਾ ਜਿਹਾ ਪੇੜ ਬੂਟਾ, ਤੇ ਇਹਦੀਆਂ ਜੜ੍ਹਾਂ ਤੋਂ ਜਿਵੇਂ ਥੱਲੇ ਤੱਕ ਇੱਕ ਨਵੇਂ ਬੂਟੇ ਟਾਈਪ ਜੜ੍ਹ ਬਣ ਗਈ ਹੈ। ਦੇਖੋ, ਇਸ ਹਿਸਾਬ ਨਾਲ ਇਹਦੀ ਉਮਰ ਖਾਸੀ ਹੋਏਗੀ। ਇਹ ਹੈ ਜੀ ਅੱਗੋਂ ਵੀ ਕੁਛ ਰਸਤਾ ਵਿੱਚੋਂ ਵਿੱਚ। ਲਓ ਜੀ, ਕੁਛ ਦੇਰ ਪੈਦਲ ਚੱਲਣ ਤੋਂ ਬਾਅਦ 'ਚ ਇਹ ਪਹੁੰਚ ਜਾਂਦੇ ਹਾਂ ਆਪਾਂ ਉਸ ਸਥਾਨ ਤੇ। ਇਸ ਰਸਤੇ ਤੋਂ ਆਪਾਂ ਆਏ ਹਾਂ ਅੱਧਾ ਕਿਲੋਮੀਟਰ ਦੇ ਕਰੀਬ। ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਖੱਡ ਏਦਾਂ ਮੂਹਰੇ ਤੋਂ ਨਿਕਲਦੀ ਹੈ, ਬਾਕੀ ਸਾਰੇ ਰਸਤੇ ਨਾਲ ਨਾਲ ਹੈ। ਆ ਜਾਓ ਫਿਰ ਕਰਾਈਏ ਤੁਹਾਨੂੰ ਦਰਸ਼ਨ ਗੁਰੂ ਕੀ ਨੜ ਸਾਹਿਬ।
ਹਾਂਜੀ, ਪਹੁੰਚ ਚੁੱਕੇ ਹਾਂ ਜੀ ਆਪਾਂ ਉਸ ਸਥਾਨ ਤੇ ਜਿਹਨੂੰ ਹੈ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ। ਇਹ ਇੱਕ ਬੜੀ ਜਿਹੀ ਇੱਥੇ ਪੱਥਰਨੁਮਾ ਨੜ, ਜੋ ਕਿ ਇਸ ਟਾਈਮ ਕੈਮਰੇ ਸਕਰੀਨ ਦੇ ਵਿੱਚ ਵੀ ਪੂਰੀ ਨਹੀਂ ਆ ਰਹੀ, ਤੁਹਾਨੂੰ ਥੋੜਾ ਪਿੱਛੇ ਹਟ ਕੇ ਦਿਖਾਣਾ। ਮਤਲਬ ਕਾਫੀ ਵਿਸ਼ਾਲ ਨੜ, ਬੜੀ ਪੱਥਰ, ਜਿਹਦਾ ਕਿਹਾ ਜਾਂਦਾ ਹੈ ਗੁਰੂ ਮਹਾਰਾਜ ਨੇ ਇੱਥੇ, ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਪਹਾੜੀ ਰਾਜਿਆਂ ਨਾਲ ਉਹਨਾਂ ਦੇ ਯੁੱਧ ਚੱਲਦੇ ਰਹਿੰਦੇ ਸੀਗੇ, ਉਦੋਂ ਉਸ ਸਮੇਂ ਉਹਨਾਂ ਨੇ ਇਸ ਨੜ ਦਾ ਜੋ ਢਾਲ, ਜੋ ਇਹਨੂੰ ਬਣਾ ਕੇ ਤੇ ਇਹਦਾ ਆਸਰਾ ਲੈ ਕੇ ਮੁਗਲਾਂ ਨਾਲ ਤੇ ਪਹਾੜੀ ਰਾਜਿਆਂ ਨਾਲ ਮੇਨਲੀ, ਤੇ ਵੈਸੇ ਤਾਂ ਉਹਨਾਂ ਦੀ ਸੰਧੀ ਹੁੰਦੀ ਸੀਗੀ, ਜੋ ਮੁਗਲ ਤੇ ਪਹਾੜੀ ਰਾਜੇ ਦੀ ਕਾਫੀ ਹੱਦ ਤੱਕ ਆਪਸ 'ਚ ਸੰਧੀ ਸੀਗੀ, ਸਿਰਫ ਗੁਰੂ ਗੋਬਿੰਦ ਸਿੰਘ ਜੀ ਨੂੰ ਹਰਾਉਣ ਲਈ। ਲੇਕਿਨ ਗੁਰੂ ਮਹਾਰਾਜ ਨੇ ਆਪਣੇ ਪੂਰੇ ਜੀਵਨ ਕਾਲ 'ਚ 14 ਜੰਗਾਂ ਲੜੀਆਂ ਤੇ 14 ਤੇ 14 ਦੇ ਵਿੱਚ ਹੀ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਕਿਉਂਕਿ ਉਹ ਮਹਿਜ ਇੱਕ ਗੁਰੂ ਨਹੀਂ, ਖੁਦ ਅਕਾਲ ਪੁਰਖ ਦੇ ਰੂਪ ਦੇ ਵਿੱਚ ਇਹ ਧਰਤੀ ਤੇ ਆਏ ਸੀਗੇ। ਜਿਵੇਂ ਕਿ ਸਭ ਜਾਣਦੇ ਆ, ਅਸੀਂ ਵੀ ਕੋਈ ਬਹੁਤੇ ਬੜੇ ਵਿਦਵਾਨ ਨਹੀਂ ਤੇ ਨਾ ਹੀ ਆਪਾਂ ਇਦਾਂ ਦੀ ਗੱਲ ਕਰੀਦੀ ਹੈ, ਲੇਕਿਨ ਜੋ ਆਪਣੇ ਵਿਚਾਰ ਹੈ ਉਹ ਵੀ ਰੱਖਣੇ ਜ਼ਰੂਰੀ ਹੈ। ਤੇ ਇਹ ਉਹ ਨੜ ਹੈ ਜੀ, ਇੱਕ ਬੜੀ ਵਿਸ਼ਾਲ ਕਾਇਆ ਪੱਥਰ ਕਹਿ ਸਕਦੇ ਜਿਹਨੂੰ ਤੁਸੀਂ, ਇੱਕ ਪੱਕਾ ਪੱਥਰ। ਦੇਖੋ, ਇਹਦਾ ਸਹਾਰਾ ਲੈ ਕੇ ਕਿਸੇ ਸਮੇਂ ਇਹਨਾਂ ਹੀ ਜੰਗਲਾਂ 'ਚ, ਕਿਉਂਕਿ ਨਾਲ ਇਹਦੇ ਬਿਲਕੁਲ ਇਸ ਪਾਸੇ ਉਹ ਗੁਰਦੁਆਰਾ ਸਾਹਿਬ ਹੈ ਜਿੱਥੇ ਕਿ ਗੁਰੂ ਮਹਾਰਾਜ ਦੇ ਆਨੰਦ ਕਾਰਜ ਹੋਏ ਹੈ। ਤੇ ਇਸੇ ਹੀ ਰੂਟ ਨੂੰ ਜੇ ਆਪਾਂ ਕੰਟੀਨਿਊ ਕਰੀਏ ਤਾਂ ਮੈਂ ਲਾਸਟ ਟਾਈਮ ਜਿਹੜੀ ਵੀਡੀਓ ਪਾਈ ਸੀਗੀ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਤੇ ਉਹਨਾਂ ਦੇ ਦੋ ਗੁਰਦੁਆਰਾ ਸਾਹਿਬ ਹੈ ਉੱਥੇ, ਇੱਕ ਬਲ ਸਾਹਿਬ, ਬਲ ਖਾਲਸਾ ਕਹਿੰਦੇ ਜਿਹਨੂੰ, ਉਹਨਾਂ 'ਚ ਉਹ, ਤੇ ਇੱਕ ਜਿੱਥੇ ਸੁਆਮੀਪੁਰ ਹੈ। ਮਤਲਬ ਉਹ ਸਾਰੀ ਬੈਲਟ ਹੀ ਕੁਛ ਐਦਾਂ ਦੀ ਹੈ ਦੇਖਣ ਨੂੰ। ਉਹ ਵਾਲੀ ਵੀ ਤੁਸੀਂ ਮੇਰੀ ਪਿਛਲੀ ਵੀਡੀਓ 'ਚ ਉਹ ਸੀਨ ਦੇਖੇ ਹੋਣਗੇ, ਤੇ ਉਵੇਂ ਦੀ ਕੁਛ ਆਲਾ ਦੁਆਲਾ ਐਦਾਂ ਦਾ ਹੈ, ਇਹੀ ਕੁਛ ਆਲਾ ਦੁਆਲਾ ਸੇਮ ਹੈ।
ਤਾਂ ਆਪਾਂ ਵਾਪਸ ਆਪਣੀ ਗੱਲ ਤੇ ਆਈਏ ਜੀ। ਇੱਥੇ ਗੁਰੂ ਮਹਾਰਾਜ ਨੇ ਆਪਣੇ ਸਮੇਂ ਦੇ ਜੋ ਜੰਗ ਦੇ ਸਮੇਂ, ਕਿਸੇ ਸਮੇਂ ਜਦੋਂ ਪਹਾੜੀ ਰਾਜਿਆਂ ਨਾਲ ਮੁਕਾਬਲਾ ਹੋਇਆ ਹੈ, ਤਾਂ ਉਸ ਚੀਜ਼ ਦੀ ਜੋ ਗਵਾਹੀ ਭਰਦੀ ਇਹ ਇਹਨੂੰ ਪਈਆਂ ਹੋਈਆਂ ਮੋਹਰੀਆਂ, ਪੱਥਰ ਨੂੰ ਪਏ ਹੋਏ ਆ ਟੋਏ, ਇਸ ਸਾਈਡ ਵੀ ਹੈ ਤੇ ਦੂਜੀ ਸਾਈਡ ਵੀ ਹੈ। ਇਹ ਗੱਲ ਦਾ ਨਹੀਂ ਕਿਹਾ ਜਾ ਸਕਦਾ ਕਿ ਮਹਾਰਾਜ ਨੇ ਕਿਸ ਪਾਸੇ ਉਹਨੂੰ ਢਾਲ ਦੇ ਰੂਪ 'ਚ ਵਰਤਿਆ, ਇੱਕ ਸਾਈਡ ਇੱਧਰੋਂ ਜਾਂ ਇੱਧਰੋਂ, ਲੇਕਿਨ ਨਿਸ਼ਾਨ ਸਾਨੂੰ ਦੋਨਾਂ ਪਾਸੇ ਗੋਲੀਆਂ ਦੇ ਦਿਖਾਈ ਦਿੰਦੇ ਆ। ਇਸ ਬਾਰੇ ਤਾਂ ਹੁਣ ਵਿਦਵਾਨ ਹੀ ਦੱਸ ਸਕਣਗੇ ਜਾਂ ਫਿਰ ਜਿਨ੍ਹਾਂ ਕੋਲੇ ਸੇਵਾ ਹੈਗੀ ਹੈ। ਮੈਂ ਦੱਸ ਦਿਆਂ ਵੀ ਸੇਵਾ ਜੋ ਸ਼ਹੀਦੀ ਬਾਗ ਮਜਾਰੀ ਵਾਲੇ ਬਾਬਾ ਜੀ ਹੈ, ਉਹਨਾਂ ਕੋਲੇ ਹੈ। ਲੇਕਿਨ ਇਹ ਦੇਖੋ ਤੁਸੀਂ, ਮੈਂ ਦੂਜੀ ਸਾਈਡ ਆ ਗਿਆ, ਇੱਥੇ ਵੀ ਤੁਹਾਨੂੰ ਨਿਸ਼ਾਨ ਉਹ ਦਿਖ ਰਹੇ ਹੈ, ਉਸ ਸਮੇਂ ਨੂੰ ਦਰਸਾਉਂਦੀ ਇਹ ਜੋ ਨੜ। ਇਹ ਦੇਖ ਲਓ, ਨਿਸ਼ਾਨ ਤੁਹਾਡੇ ਸਾਹਮਣੇ ਹੈ, ਥਾਂ ਥਾਂ ਤੇ ਨਿਸ਼ਾਨ ਹੈ। ਮੋਸਟਲੀ ਇਸ ਪਾਸਿਓਂ ਹੈ, ਜਿਵੇਂ ਕਿ ਉੱਪਰੋਂ ਹਮਲਾ ਹੋਇਆ ਹੁੰਦਾ ਜਦੋਂ, ਇਸ ਪਾਸਿਓਂ ਇਸ ਸਾਈਡ ਹੈ। ਇੱਧਰ ਤੇ ਥੋੜਾ ਹਟ ਕੇ ਇੱਧਰ ਕੋਈ ਨਿਸ਼ਾਨ ਨਹੀਂ ਹੈਗਾ, ਤੇ ਇਹੀ ਨਿਸ਼ਾਨ ਫਿਰ ਸੇਮ ਇੱਥੋਂ ਸ਼ੁਰੂ ਹੋ ਜਾਂਦੇ ਆ ਦੁਬਾਰਾ, ਜੋ ਕਿ ਇੱਧਰ ਢਲਦੇ ਪਾਸੇ ਦੂਜੀ ਸਾਈਡ ਤੇ। ਇਹ ਉੱਪਰ ਜੋ ਪਹਾੜੀ ਰਸਤਾ ਹੈ, ਉੱਪਰ ਚਲ ਗਿਆ ਤੇ ਇਹ ਨੀਚੇ ਵਾਲੀ ਸਾਈਡ ਹੈ। ਇਹ ਸੀਗੇ ਜੀ ਫਿਰ ਅੱਜ ਦੇ ਤੁਹਾਨੂੰ ਜੋ ਕਰਵਾਉਣੇ ਸੀ ਆਪਣੇ ਦਰਸ਼ਨ। ਤੇ ਮੈਂ ਇੱਕ ਸ਼ਾਰਟ ਪਾਇਆ ਸੀ, ਮੈਂ ਗੱਲ ਪਹਿਲਾਂ ਕੀਤੀ ਸੀ, ਮੈਂ ਜ਼ਿਆਦਾ ਗੱਲ ਨੂੰ ਲੰਬੀ ਨਹੀਂ ਖਿੱਚਦਾ। ਇੱਕ ਸ਼ਾਰਟ ਪਾਇਆ ਸੀਗਾ ਇਹਦੇ ਰਿਗਾਰਡਿੰਗ ਹੀ, ਤੇ ਇਹਦੀ ਇੱਕ ਫੁੱਲ ਵੀਡੀਓ ਮੈਂ ਪਾਈ ਹੋਈ ਹੈ ਪਹਿਲਾਂ, ਅੱਜ ਤੋਂ 8-9 ਮਹੀਨੇ ਪਹਿਲਾਂ। ਲੇਕਿਨ ਜੋ ਸ਼ਾਰਟ ਪਾਇਆ ਸੀਗਾ ਮੈਂ, ਉਹ ਸੀਗਾ ਅੱਜ ਤੋਂ ਮਹੀਨਾ ਕੁ ਪਹਿਲਾਂ। ਉਹਦੇ 'ਚ ਕਾਫੀ ਮਤਲਬ ਸੰਗਤ ਦੇ ਕੁਐਸਚਨ ਸੀਗੇ ਕਿ ਇਹ ਸਥਾਨ ਕਿੱਥੇ ਹੈ ਤੇ ਆਪਾਂ ਕਿਵੇਂ ਇੱਥੇ ਆ ਸਕਦੇ ਹਾਂ। ਤੇ ਨੰਬਰ 2 ਤੇ ਕੁਛ ਕੁ ਦੀ ਅਪੀਲ ਵੀ ਸੀਗੀ, ਚਲੋ ਬਈ ਇਹਨੂੰ ਨੜ ਨੂੰ ਐਜ਼ it is ਰਹਿਣ ਦਿੱਤਾ ਜਾਵੇ, ਇਹਨੂੰ ਮਤਲਬ ਕੁਛ ਉਰੇ ਕੱਲ੍ਹ ਨੂੰ ਜਦੋਂ ਉਸਾਰੀ ਕਰਦੇ ਆ, ਇਹਨੂੰ ਕਿਤੇ ਢੱਕ ਨਾ ਲਿਆ ਜਾਵੇ ਨੀਚੇ ਤੋਂ, ਜਾਂ ਫਿਰ ਇਹਦੀ ਮਤਲਬ ਜੋ ਕੱਚੀ ਦਿੱਖ ਹੈ ਉਹਨੂੰ ਐਜ਼ it is ਬਰਕਰਾਰ ਰੱਖਿਆ ਜਾਵੇ। ਤੇ ਬਾਕੀ ਮਹਾਰਾਜ ਦੀ ਕਿਰਪਾ ਹੈ, ਅਸੀਂ ਤਾਂ ਕੌਣ ਹੁੰਦੇ ਆ ਇਹਨੂੰ ਛੇੜਨ ਵਾਲੇ ਜਾਂ ਇਹਦੀ ਦਿੱਖ ਨੂੰ ਜਾਂ ਬਰਕਰਾਰ ਵੀ ਰੱਖਣ ਵਾਲੇ। ਉਹ ਦੇਖੋ ਮਹਾਰਾਜ ਦੇ ਕਿੰਨੇ ਅੱਜ ਤੇ 300, 350 ਸਾਲ ਪਹਿਲਾਂ ਦੀਆਂ ਗੱਲਾਂ, ਜੋ ਅੱਜ ਵੀ ਗਵਾਹੀ ਭਰਦੀਆਂ ਉਹ ਚੀਜ਼ ਜੋ ਤੁਹਾਡੇ ਸਾਹਮਣੇ ਇਸ ਟਾਈਮ ਸੁਸ਼ੋਭਿਤ ਹੈ। ਇਹਨੂੰ ਕਹਿੰਦੇ ਆ ਗੁਰਦੁਆਰਾ ਨੜ ਸਾਹਿਬ। ਇਹ ਗੁਰੂ ਕਾ ਲਾਹੌਰ ਤੋਂ ਕਰੀਬ 2 ਕਿਲੋਮੀਟਰ ਦੀ ਦੂਰੀ ਤੇ, ਜ਼ਿਆਦਾ ਦੂਰੀ ਨਹੀਂ ਹੈ। ਤੇ ਕੁਛ ਰਸਤਾ ਆਪਾਂ ਨੂੰ ਜ਼ਰੂਰ, ਇਸ ਰਸਤੇ ਤੋਂ ਆਪਾਂ ਆਏ ਹਾਂ, ਇਹ ਰਸਤਾ ਸਾਨੂੰ ਪੈਦਲ ਚੱਲ ਕੇ ਆਉਣਾ ਪੈਂਦਾ ਹੈ। ਅੱਧਾ ਕਿਲੋਮੀਟਰ ਦੇ ਕਰੀਬ ਉੱਥੇ ਗੱਡੀ, ਹਾਂ, ਟੂ ਵੀਲਰ ਆ ਸਕਦਾ ਹੈ, ਲੇਕਿਨ ਇਸ ਸਮੇਂ ਬਰਸਾਤ ਦੇ ਸਮੇਂ ਥੋੜਾ ਕੱਚੀ ਹੋਈ ਪਈ ਹੈ ਮਿੱਟੀ। ਤੇ ਇਹ ਸੀਗੇ ਜੀ ਫਿਰ ਅੱਜ ਦੇ ਦਰਸ਼ਨ, ਤੇ ਤੁਸੀਂ ਕਰੋ ਇਹਦੇ ਪ੍ਰੋਪਰ ਇੱਕ ਵਾਰ ਦਰਸ਼ਨ। ਤੇ ਆਹ ਕੁਝ ਪਿੱਛੇ ਕੰਸਟਰਕਸ਼ਨ ਚੱਲ ਰਹੀ ਹੈ, ਇੱਥੇ ਇਹਨਾਂ ਨੇ ਆਪਣਾ ਸਮਾਨ ਵਗੈਰਾ ਜੋ ਉਰੇ ਕੰਮ ਕਰਦੇ ਉਹਦੇ ਸੰਬੰਧਿਤ ਰੇਤਾ ਜਾਂ ਅੰਦਰ ਦੂਜਾ ਸਮਾਨ ਵਗੈਰਾ ਰੱਖਿਆ ਹੋਇਆ। ਤੇ ਇਸ ਪਾਸੇ ਥੋੜਾ ਹਟ ਕੇ ਬਣਾਉਣਗੇ ਇਹ ਇੱਥੇ ਗੁਰਦੁਆਰਾ ਸਾਹਿਬ ਦੀ ਇਮਾਰਤ, ਕਿਉਂਕਿ ਆਹ ਤਾਂ ਖੱਡ ਹੀ ਚੱਲਦੀ ਹੈ, ਇਹਨੂੰ ਤਾਂ ਛੇੜਿਆ ਨਹੀਂ ਜਾ ਸਕਦਾ, ਥੋੜਾ ਪਿੱਛੇ ਹਟ ਕੇ ਹੀ ਬਣੂਗਾ। ਤੇ ਇਹਨੂੰ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਪੂਰੀ ਚਾਰ ਦੀਵਾਰੀ ਕਰਕੇ ਇੱਥੇ ਗੁਰਦੁਆਰਾ ਸਾਹਿਬ। ਤੇ ਆਹ ਤੁਹਾਡੇ ਸਾਹਮਣੇ ਇਤਿਹਾਸਕ ਤੁਹਾਡੀ ਪੁਰਾਤਨ ਜੋ ਚੀਜ਼ ਜਿਉਂ ਦੀ ਤਿਉਂ ਇੱਥੇ ਸਾਂਭੀ ਪਈ ਹੈ। ਤੇ ਮੈਂ ਸਾਰਾ ਹੀ ਕੁਝ ਵੀਡੀਓ 'ਚ ਬਿਆਨ ਕਰ ਦਿੱਤਾ। ਬਾਕੀ ਕਿਸੇ ਦਾ ਫਿਰ ਵੀ ਕੋਈ ਕੁਐਸਚਨ ਹੋਏਗਾ ਇੱਥੇ ਪਹੁੰਚਣ ਰਿਗਾਰਡਿੰਗ, ਕਿਉਂਕਿ ਆਰਾਮ ਨਾਲ ਤੁਸੀਂ ਅਨੰਦਪੁਰ ਸਾਹਿਬ ਤੋਂ ਤੁਸੀਂ ਗੂਗਲ 'ਚ ਵੀ ਭਰਦੇ ਹੋ ਮੈਪ 'ਚ, ਤਾਂ ਤੁਹਾਨੂੰ ਗੁਰੂ ਕਾ ਲਾਹੌਰ ਤਾਂ ਬੜੇ ਆਰਾਮ ਨਾਲ ਰਸਤਾ ਦਿਖਾ ਦਿੰਦਾ ਹੈ। ਹਾਂ, ਇਹਦੇ ਬਾਰੇ ਥੋੜੀ ਜੀ ਮੈਪ ਵੀ ਨਹੀਂ ਦੱਸਦਾ ਪ੍ਰੋਪਰ, ਕਿਉਂਕਿ ਅੰਦਰ ਆ ਕੇ ਕੱਚਾ ਹੈ, ਉਰੇ ਰੋਡ ਪ੍ਰੋਪਰ ਨਹੀਂ ਬਣਿਆ ਹੋਇਆ। ਲੇਕਿਨ ਜਿੰਨੇ ਜਦੋਂ ਲੋਕ ਵੱਧ ਤੋਂ ਵੱਧ ਆਉਂਦੇ ਹੈ ਇੱਥੇ, ਮੋਬਾਈਲ ਯੂਜ਼ ਕਰਦੇ ਆ ਜਾਂ ਕੁਝ, ਤਾਂ ਉਹ ਫਿਰ ਗੂਗਲ ਹੌਲੀ ਹੌਲੀ ਆਪਣੇ ਆਪ ਚੱਕ ਲੈਂਦਾ। ਇਹ ਸੀਗੇ ਜੀ ਫਿਰ ਅੱਜ ਦੇ ਤੁਹਾਡੇ ਕਰਾਏ ਜਿਹੜੇ ਤੁਹਾਨੂੰ ਆਪਾਂ ਨੇ ਦਰਸ਼ਨ ਗੁਰੂ ਕੀ ਨੜ ਸਾਹਿਬ। ਤੇ ਸਾਡੀ ਵੀ ਇਹੀ ਅਪੀਲ ਰਹੂਗੀ ਕਿ ਇਹਨੂੰ ਐਜ਼ it is ਇਦਾਂ ਹੀ ਸਾਂਭਿਆ ਜਾਏ, ਉਸਾਰੀ ਕੀਤੀ ਜਾਏ ਇਹਦੇ ਅੱਗੇ ਪਿੱਛੇ ਕੁਝ ਵੀ। ਹਾਂ, ਆਹ ਚੀਜ਼ ਨੂੰ ਇੱਥੇ ਨੀਚੇ ਤੋਂ ਆ ਥੱਲੇ ਤੋਂ ਪੱਕਾ ਕਰਕੇ, ਲੇਕਿਨ ਇਹਨੂੰ ਨਾ ਛੇੜਿਆ ਜਾਏ, ਜਿਵੇਂ ਕਿ ਸੰਗਤ ਦੇ ਵੀ ਕਮੈਂਟ ਸੀਗੇ, ਆਪਾਂ ਮੰਨਦੇ ਹਾਂ ਉਸ ਚੀਜ਼ ਨੂੰ। ਇਹ ਹੈ ਜੀ ਉੱਪਰ ਇਹਦੇ ਨਿਸ਼ਾਨ ਸਾਹਿਬ ਲਾਇਆ ਹੋਇਆ, ਦੋ ਇਹਦੇ ਕੋਲ ਅੰਬ ਦੇ ਬੜੇ ਬੜੇ ਜੋ ਦਰਖਤ ਖੜੇ ਆ। ਤੇ ਇਹ ਸੀਗੀ ਜੀ ਆਪਣੀ ਕੋਸ਼ਿਸ਼, ਤੇ ਕੁਛ ਨੂੰ ਆਪਾਂ ਸੰਗਤ ਦੇ ਕੁਐਸਚਨਾਂ ਦਾ ਜਵਾਬ ਦੇਣਾ ਸੀਗਾ, ਤਾਂ ਆਪਾਂ ਇਹ ਦੁਬਾਰੇ ਵੀਡੀਓ ਲੈ ਕੇ ਆਏ ਸੀ। ਬਾਕੀ ਕਿਵੇਂ ਲੱਗੇ ਤੁਹਾਨੂੰ ਦਰਸ਼ਨ, ਕਿਵੇਂ ਲੱਗੀ ਤੁਹਾਨੂੰ ਜਗ੍ਹਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦੇ ਸਕਦੇ। ਤੇ ਇੱਥੇ ਆਉਣ ਦੇ ਰਿਗਾਰਡਿੰਗ ਕਿਸੇ ਨੂੰ ਕੋਈ ਕੁਐਸਚਨ ਹੋਵੇ ਤਾਂ ਉਹ ਮੈਨੂੰ ਜ਼ਰੂਰ ਪੁੱਛ ਸਕਦੇ ਆ। ਬਾਕੀ ਫਿਰ ਮਿਲਾਂਗੇ ਜੀ ਅੱਗੇ ਕਿਸੇ ਖਾਸ ਤੇ ਕਿਸੇ ਇਤਿਹਾਸਿਕ ਸਥਾਨ ਦੇ ਕਰਾਵਾਂਗੇ ਤੁਹਾਨੂੰ ਦਰਸ਼ਨ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।